ਆ ਗਿਆ ਮੈਂ ਤਾਂ।
ਤਾਇਆ, ਘਰੇ ਈ ਆ?
ਓ ਘਰੇ ਈ ਆਂ, ਘਰੇ ਈ ਆਂ, ਆ ਜਾ, ਆ ਜਾ।
ਕਿੱਥੇ ਲੁਕਿਆ ਬੈਠਾ?
ਓ ਇੱਧਰ ਬੈਠਾ, ਰੌਲਾ ਨਾ ਪਾ, ਚੁੱਪ ਕਰਕੇ ਆ ਜਾ।
ਕੀ ਕਰਦਾ ਤਾਇਆ?
ਓ ਦਿਖਦਾ ਨਹੀਂ ਤੈਨੂੰ? ਗੰਡਾਸਾ ਤਿੱਖਾ ਕਰੀ ਜਾਂਦਾ ਮੈਂ।
ਗੰਡਾਸਾ ਤਿੱਖਾ ਕਰਕੇ ਕੀ ਕਰਨਾ?
ਓਏ ਨਾ, ਮੈਂ ਬੱਕਰਾ ਵੱਢਣਾ। ਅੱਛਾ। ਸਰੀਰ 'ਚ ਕਮਜ਼ੋਰੀ ਆਈ ਪਈ ਆ। ਅੱਛਾ। ਤੇ ਅਚਾਰ ਪਾਵਾਂਗੇ।
ਅੱਛਾ, ਇੱਕ ਗੱਲ ਦੱਸਾਂ ਤਾਇਆ?
ਹਾਂ, ਦੱਸ।
ਤੇਰੀ ਅੱਖ ਪੂਰੀ ਲਾਲ ਆ, ਬੈਲੀਆਂ ਵਰਗਾ ਲੱਗਦਾ ਤੂੰ।
ਅੱਛਾ।
ਬੈਲੀਆਂ ਦੇ ਗਰੁੱਪ 'ਚ ਹੀ ਹੋ ਜਾ ਜੁਆਇਨ।
ਓ ਟਿਕ ਜਾ, ਟਿਕ ਜਾ, ਬਣਾਉਂਦਾ ਮੈਨੂੰ ਬੈਲੀ, ਗਾਟਾ ਨਾ ਲਾਹੁਣਾ ਪਿਆ ਤੇਰਾ ਮੈਨੂੰ।
ਓ ਤਾਇਆ, ਮੈਂ ਤਾਂ ਇਹਨਾਂ ਦੇ ਸੁੱਖੇ ਨੂੰ ਪੁੱਛਣ ਆਇਆ ਸੀ, ਕਿੱਥੇ ਆ ਉਹਦਾ ਬਾਰੇ।
ਇਹਨੂੰ ਇਹਨਾਂ ਦੇ ਰਾਜੂ ਕੇ ਨੂੰ?
ਹਾਂ।
ਉੱਥੇ ਬੈਠਾ ਹੋਊਗਾ ਭੋਲੇ ਕੇ ਕੰਡੇ ਤੇ, ਉੱਥੇ ਦੇਖ ਲੈ ਜਾ ਕੇ ਉਹਨੂੰ।
ਅੱਛਾ, ਮੈਂ ਉਹਨੂੰ ਤੜਕੇ ਦਾ ਭਾਲੀ ਜਾਂਦਾ, ਇੱਥੇ ਆਇਆ ਹੀ ਨਹੀਂ।
ਉਹ ਘੰਟਾ ਕੁ ਹੋ ਗਿਆ ਇੱਥੋਂ ਦੀ ਟੱਪਿਆ ਸੀਗਾ।
ਅੱਛਾ।
ਉੱਥੇ ਬੈਠਾ ਹੋਊਗਾ, ਦੇਖ ਲੈ ਜਾ ਕੇ।
ਉੱਥੇ ਕੀ ਕਰਦਾ?
ਉਹ ਮੈਨੂੰ ਕੀ ਪਤਾ, ਤੂੰ ਜਾਣਾ ਕਿ ਨਹੀਂ?
ਠੀਕ ਆ, ਚੰਗਾ।
ਆਏ ਆ ਜਾਂਦੇ ਆ ਇੱਥੇ।
ਪਤਾ ਨਹੀਂ ਕਿੱਥੇ ਟੱਪ ਗਿਆ ਛੋਹਰ ਜਿਹਾ।
ਅੱਖ ਮਸਤਾਨੀ ਤੇਰੀ ਚੜ੍ਹਦੀ ਜਵਾਨੀ।
ਜੀ ਕਰੀ ਜਾਂਦੀ।
ਮੁੰਡਿਆਂ ਨੂੰ ਦੁੱਖ ਆ ਗਏ ਨੀ ਤੇਰੀ ਅੱਖ ਨੇ ਕੁੜੀਏ, ਅੱਖ ਨੇ ਕੁੜੀਏ, ਅੱਖ ਨੇ ਕੁੜੀਏ।
ਤੇ ਜੁੱਟੇ ਉੱਤੇ ਨਹੀਂ ਇੱਥੇ ਕਰਦਾ ਓਏ?
ਡਰਾ ਹੀ ਦਿੱਤਾ ਓਏ। ਤੂੰ ਇੱਧਰ ਆ, ਤੈਨੂੰ ਮੈਂ ਦੱਸਦਾ, ਇੱਧਰ ਆ ਜਾ ਤੂੰ।
ਆਉਣਾ, ਖੜ ਜਾ।
ਆ ਜਾ, ਆ ਜਾ ਯਾਰ।
ਇੱਥੇ ਕੀ ਕਰਦਾ ਬੈਠਾ?
ਦੱਸਦਾ ਇੱਕ ਮਿੰਟ, ਮੈਂ ਸ਼ਾਇਰੀ ਲਿਖਣਾ।
ਤੇ ਘਰੇ ਲਿਖ ਲੈਂਦਾ।
ਘਰੇ ਮੈਨੂੰ ਵਾਈਬ ਜੀ ਨਹੀਂ ਆਉਂਦੀ।
ਵਾਈਬ ਨੂੰ ਕੀ ਸੀਗਾ, ਉੱਥੇ ਘਰੇ ਵਧੀਆ ਹੈਗਾ, ਇੱਥੇ ਸੱਪਾਂ ਦੇ ਘਰ 'ਚ ਬੈਠਾ।
ਮੈਨੂੰ ਆਇਆ ਸੀ ਕਰਨ ਔਜਲਾ ਫੋਨ, ਉਹ ਕਹਿੰਦਾ ਮੈਨੂੰ ਸ਼ਾਇਰੀ ਲਿਖ ਕੇ ਦੇ, ਮੈਂ ਕੱਢਣੀ ਐਲਬਮ। ਮੈਂ ਫਿਰ ਇਹੋ ਜਿਹੀ ਵਾਈਬ ਪਾਉਣੀ ਸੀ, ਇਹੋ ਜਿਹੀ ਵਾਈਬ ਪਾਉਣੀ ਸੀਗੀ ਤੇ ਸਿਰੇ ਹੀ ਲਾਉਣਾ ਸੀ, ਤਾਂ ਕਰਕੇ ਮੈਨੂੰ ਸੱਪ ਸੁੱਪ ਚਾਹੀਦੇ ਸੀਗੇ।
ਸੱਪ ਇੱਥੇ ਮਿਲ ਗਏ?
ਮਾਰਤਾ।
ਹਾਂ, ਮਾਰਨ ਨੂੰ ਉਹ ਲੱਗ ਪਈ ਸੀਗਾ, ਮਾਰਤਾ। ਗੱਲਾਂ ਦੇ ਕਰਦਾ।
ਬਾਈ, ਕੁੱਤੇ ਨੂੰ।
ਕੁੱਤਾ ਤਾਂ ਫਿਰ ਮਰ ਗਿਆ ਹੋਊਗਾ।
ਕੁੱਤਾ ਮਰ ਜਾਂਦਾ ਕੁੱਤਾ?
ਤੇ ਹੋਰ ਆ, ਕੁੱਤਾ ਜ਼ਹਿਰ ਨਾਲ ਮਰ ਗਿਆ ਹੋਊਗਾ।
ਅੱਛਾ ਬਾਈ ਯਾਰ।
ਤੇ ਹੋਰ ਆ।
ਓਹੋ, ਚੱਲ ਕੋਈ ਨਹੀਂ, ਤੂੰ ਉਹ ਛੱਡ ਯਾਰ ਤੂੰ।
ਤੂੰ ਸ਼ਾਇਰੀ ਸੁਣਾ, ਕੀ ਬਣਾਈ ਹੈ ਸ਼ਾਇਰੀ ਤੂੰ?
ਸੁਣ, ਸ਼ਾਇਰੀ ਸੁਣ। ਸੱਪ ਕੀਲੇ ਵੀ ਬਥੇਰੇ ਤੇ ਲੜਾਏ ਵੀ ਬਥੇਰੇ। ਅੱਛਾ। ਠੀਕ ਹੈ? ਸੱਪ ਕੀਲੇ ਵੀ ਬਥੇਰੇ ਤੇ ਲੜਾਏ ਵੀ ਬਥੇਰੇ। ਪਾਣੀ ਸਿਰ ਉੱਤੋਂ ਸੁੱਖੇ ਨੇ ਟਪਾਏ ਵੀ ਬਥੇਰੇ। ਸੱਪ ਮਾਰ ਕੇ ਕੁੱਤੇ ਨੂੰ ਪਾ ਦੇਵਾਂ, ਉਹ ਬਣ ਜੇ ਸ਼ੇਰ ਕੁੜੇ। ਠੀਕ ਹੈ? ਅੱਖ ਵਿੱਚ ਅੱਖ ਨਾ ਪਾ ਲਈਂ ਮੇਰੇ, ਫਿਰ ਕਹੇਂਗੀ ਤੂੰ ਮੂਹਰੇ ਆ ਗਿਆ ਨੇਰ ਕੁੜੇ। ਕਿਵੇਂ ਲੱਗੀ?
ਪੂਰੀ ਘੈਂਟ ਆ।
ਘੈਂਟ ਆ ਨਾ?
ਘੈਂਟ ਆ।
ਬਸ ਫਿਰ ਆਪਾਂ ਇਹ ਪਾ ਦੇਣੀ ਆ। ਕਰਨ ਔਜਲੇ ਨੇ ਮੈਨੂੰ ਦਿੱਤੇ ਆ 20,000 ਰੁਪਏ ਇਹ ਦੇਖਾਂ।
20,000 ਰੁਪਏ ਦਿੱਤਾ?
ਹਾਂ, ਆਹ ਦੇਖ।
ਅੱਛਾ ਯਾਰ, ਇੰਨੇ ਪੈਸੇ ਬਣਦੇ ਇਹ ਚ?
ਬਾਹਲੇ ਬਣਦੇ ਆ, ਗਾਂਹ ਨਾ ਗੱਲ ਕਰੀਂ ਕਿਸੇ ਨੂੰ।
ਅੱਛਾ।
ਤੇਰੇ ਬਾਈ ਦੀ ਹੋ ਗਈ ਚੜ੍ਹਾਈ, ਤਾਂ ਕਰਕੇ ਰਹਿੰਦੀ ਆ ਹੁਣ ਕਾਪੀ ਨਾਲ।
ਤਾਂ ਹੀ ਫਿਰ ਇੱਥੇ ਬਹਿ ਕੇ ਬਣਾਉਣਾ ਹੁੰਦਾ।
ਮੈਂ ਇੱਥੇ ਬਣਾ ਕੇ ਬਣਾਉਣਾ, ਇੱਥੇ ਬਾਈ ਬਾਈ ਪਾਉਂਦੀ ਆ, ਸੱਪ ਮਾਰਿਆ ਮੈਂ।
ਮੈਨੂੰ ਤਾਂ ਦੱਸਿਆ ਨਹੀਂ ਪਹਿਲਾਂ ਕਦੇ।
ਇਹ ਦੱਸਣ ਵਾਲੀਆਂ ਗੱਲਾਂ ਥੋੜੀ ਹੁੰਦੀਆਂ ਭਰਾ ਯਾਰ।
ਤੇ ਨਾਲ ਤਾਂ ਰਹਿਣਾ ਰੋਜ਼।
ਕੋਈ ਗੱਲ ਨਹੀਂ।
ਮੈਂ ਤੜਕੇ ਦਾ ਭਾਲੀ ਜਾਂਦਾ। ਮੈਂ ਪਹਿਲਾਂ ਬਾਬੇ ਕੋਲੇ ਗਿਆ, ਬਾਬੇ ਘਰੇ ਗਿਆ, ਬਾਬਾ ਮੇਰੇ ਗਲ ਪੈ ਗਿਆ ਸੀਗਾ। ਉਹ ਗੰਡਾਸਾ ਤਿੱਖਾ ਕਰੀ ਜਾਵੇ।
ਕੋਲੇ ਕਿਉਂ ਗਿਆ ਤੂੰ? ਅੜਬ ਬੰਦਾ ਉਹ, ਤੇਰੇ ਮਾਰ ਮੂਰ ਦੂ ਉਹ, ਉਹਦੇ ਕੋਲ ਨਾ ਜਾਇਆ ਕਰੋ।
ਉਹ ਤਾਂ ਗੰਡਾਸਾ ਤਿੱਖਾ ਕਰੀ ਜਾਂਦਾ ਸੀ, ਮੈਂ ਕਿਹਾ ਊਂ ਨਾ ਮਾਰੇ ਮੇਰੇ, ਮੈਂ ਤਾਂ ਮਸਾਂ ਆਇਆ ਉਹਦੇ ਕੋਲੋਂ।
ਉਹ ਚੱਲ ਛੱਡ, ਤੂੰ ਮੇਰੀ ਗੱਲ ਸੁਣ ਇੱਕ। ਮੈਂ ਗਾਣੇ ਲਿਖੀ ਬੈਠਾ, ਤੇਰਾ ਗਾਣਾ ਗੂਣਾ ਪਵਾ ਦਾਂਗੇ, ਪੈਸੇ ਪੂਸੇ ਆ ਜਾਂਦੇ ਮੈਨੂੰ ਕਿਸੇ ਪਾਸੇ, ਬਹਿ ਜਾ ਬਹਿ ਜਾ ਹੋ ਜੂਗੀ।
ਠੀਕ ਆ, ਚੱਲ ਫਿਰ ਮਿਲ ਕੇ ਕਰ ਲੈਂਦੇ ਆ ਕੰਮ ਆਪਾਂ।
ਹਾਂ, ਚੱਲ ਤੂੰ ਫਿਰ ਕਰ ਕੀ ਕਰਦਾ ਤੇ ਮੈਂ ਕਰਦਾ ਕੋਈ ਨਾ ਕੋਈ ਪ੍ਰੋਗਰਾਮ।
ਠੀਕ ਆ।
ਉਹ ਧਰਨ ਪਾਉਣੀ ਤੇ ਸਾਨੂੰ ਮਿੱਤਰਾ ਕੱਢਣੀ ਆਉਂਦੀ ਆ, ਧਰਨ ਪਾਉਣੀ ਤੇ ਸਾਨੂੰ। ਕਿਵੇਂ ਖੁਸ਼ ਜੇ ਹੁੰਦਾ ਉਹਨਾਂ?
ਤਾਂ ਮੈਂ ਉਹਨਾਂ ਦੇ ਸੁੱਖੇ ਕੋਲੋਂ ਆਇਆ ਯਾਰ।
ਸੁੱਖਾ ਜਿਹੜਾ ਗੀਤ ਜੇ ਲਿਖਦਾ?
ਹਾਂ, ਉਹ ਮੇਰਾ ਗਾਣਾ ਵੀ ਕਰਾਊਗਾ ਉਹ, ਮੈਂ ਉਹਦੇ ਕੋਲੋਂ ਹੁਣੇ ਆਇਆ।
ਅੱਛਾ।
ਕਹਿੰਦਾ ਪੈਸੇ ਪੂਸੇ ਵਧੀਆ ਆਉਂਦੇ ਆ।
ਠੀਕ ਆ।
ਹਾਂ।
ਨਾਲੇ ਕਹਿੰਦੇ ਸ਼ਾਇਰੀਆਂ ਜਿਹੀਆਂ ਵੀ ਲਿਖਦਾ ਉਹ।
ਹਾਂ, ਸ਼ਾਇਰੀਆਂ ਵੀ ਲਿਖਦਾ।
ਠੀਕ ਆ।
ਹਾਂ, ਵਧੀਆ ਲਿਖਦਾ।
ਪੈਸਾ ਪੂਸਾ ਪੈਸੇ ਪੂਸੇ ਵਾਹਵਾ ਹੁੰਦੇ ਹੈਗੇ ਉਹਨੂੰ?
ਵੀ ਸੁਣਾਈ ਆ। ਹਾਂ, ਪੈਸੇ ਵਾਹਵਾ ਹੁੰਦੇ ਆ।
ਠੀਕ ਆ ਯਾਰ, ਅਸੀਂ ਨਾਂ ਪਾਉਣਾ ਗੀਤ ਚ, ਪਾ ਦੂਗਾ ਯਾਰ ਸਾਡਾ ਨਾਂ?
ਨਾ।
ਬੈਲੀਆਂ ਵਾਲਾ ਗਾਣਾ ਲਿਖਾਵਾਂਗੇ ਅਸੀਂ ਤਾਂ।
ਬੈਲੀਆਂ ਵਾਲਾ?
ਹਾਂ।
ਬੈਲੀਆਂ ਵਾਲਾ ਤਾਂ ਨਹੀਂ ਪਾਉਣਾ ਉਹਨੇ ਯਾਰ, ਕਿ ਪਾ ਦੂਗਾ?
ਨਹੀਂ, ਪਾ ਦੂਗਾ, ਪੁੱਛ ਲਾਂਗੇ ਉਹ ਤੋਂ।
ਹਾਂ।
ਤੇ ਤੂੰ ਨਹੀਂ ਲਿਖਦਾ ਗਾਣੇ ਗੁਣੇ?
ਨਹੀਂ, ਮੇਰਾ ਤਾਂ ਹਜੇ ਕਰਾਊਗਾ ਉਹ, ਉਹਦੇ ਫਿਰ ਪੈਸੇ ਪੂਸੇ ਆਉਣਗੇ, ਕਹਿੰਦਾ ਵਾਹਵਾ ਆਉਂਦੇ ਆਗੇ, ਉਹਦੇ ਪੈਸੇ ਆਉਣੇ ਆ ਹਜੇ। ਮੈਂ ਜਦੋਂ ਕੋਲੇ ਬੈਠਾ ਸੀ ਨਾ ਉਹਦੇ, ਸਿੰਗਰ ਦਾ ਫੋਨ ਆਇਆ ਸੀਗਾ, ਪੈਸੇ ਪੂਸੇ ਵਾਹਵਾ ਆਉਣੇ ਹੈਗੇ ਉਹਦੇ। ਚੰਗਾ ਯਾਰ, ਮੈਂ ਤਾਂ ਜਾਨਾ ਗਾ, ਮੈਨੂੰ ਨਾ ਘਰੇ ਕੰਮ ਆ। ਚੰਗਾ, ਮੈਂ ਵਾਹਵਾ ਚਿਰ ਹੋ ਗਿਆ ਇਹਨੂੰ।
ਠੀਕ ਹੈ।
ਚੱਲ ਤੂੰ ਤਾਂ ਜਾ, ਹੁਣ ਸਾਡਾ ਕੰਮ ਹੀ ਰਹਿ ਗਿਆ। ਚਲਾਨ ਕੱਟਣਾ ਪਊ ਉਹਦਾ ਵੀ।
ਪੈਸੇ ਪੂਸੇ ਵਾਹਵਾ ਹੁੰਦੇ ਆ।
ਹਾਂ, ਦੇ ਦਈਏ ਫਿਰੌਤੀ ਫਰੂਤੀ ਨਾ ਸੁੱਖੇ ਨੂੰ। ਠੀਕ।
ਨਹਿਰ ਵਾਲਾ ਕੰਮ ਉਹਦੇ ਨਾਲ ਵੀ ਕਰਨਾ।
ਹਾਂ, ਕਿੰਨੇ ਵੱਢ ਵੱਢ ਸੁੱਟੇ ਬਿੱਲੇ ਪਿੰਡ ਵਾਲੀ ਨਹਿਰ ਨੂੰ ਪਤਾ।
ਉਹਦਾ ਟਾਵੇਂ ਟਾਵੇਂ ਬੰਦਿਆਂ ਨੂੰ ਪਤਾ।
ਹਾਂ, ਨਹਿਰ ਵਾਲੀ ਦਾ। ਚੱਕ ਦੀ ਉਹਦਾ ਟਾਈਮ, ਕੋਈ ਹੋਰ ਹੀ ਨਾ ਮੰਗੇ ਫਿਰੌਤੀ।
ਆਹ ਪਿਆ ਸਾਲਾ।
ਕਾਟੋ ਵਾਂਗੂ ਲੇਟਿਆ ਮੈਂ ਇੱਥੇ ਪਿਆ ਓਏ। ਕੀ ਕਰਦਾ ਓਏ?
ਕੀ ਲੈਣਾ ਤੁਸੀਂ?
ਯਾਰ, ਕੰਮ ਸੀ ਥੋੜਾ ਜਿਹਾ।
ਕੀ ਕੰਮ ਸੀ ਤੁਹਾਨੂੰ?
ਕਹਿੰਦੇ ਗੀਤ ਗੂਤ ਤੂੰ ਵਧੀਆ ਲਿਖਦਾ।
ਹਾਂ ਵੀ ਗਾਣੇ ਲਿਖਦਾ, ਫੇਰ ਗਾਣੇ ਤਾਂ ਸਾਰੇ ਪਿੰਡ ਨੂੰ
ਸਾਨੂੰ ਵੀ ਸੁਣਾ ਦੇ ਯਾਰ ਇੱਕ ਅੱਧਾ ਯਾਰ।
ਕਿਉਂ ਸੁਣਾਵਾਂ ਬਾਈ, ਮੈਂ ਸੁਣਾ ਕੇ ਮਰਨਾ?
ਸੁਣਾ ਦੇ।
ਕਿਉਂ?
ਮਿਹਨਤੀ ਹੈ ਯਾਰ, ਬਾਈ ਬਣ ਕੇ।
ਤੁਹਾਡਾ ਕੀ ਪਤਾ ਵੀ ਮੇਰਾ ਗਾਣਾ ਲੀਕ ਕਰ ਦੋ।
ਨਹੀਂ ਕਰਦੇ।
ਨਹੀਂ ਕਰਦੇ, ਸਾਨੂੰ ਕਿਹੜਾ ਗਾਉਣਾ ਆਉਂਦਾ ਸੁੱਖਿਆ।
ਹੋਰ ਕੀ ਹੈ ਯਾਰ, ਬਾਈ ਬਣ ਕੇ, ਮਿਹਨਤੀ ਹੈ ਯਾਰ।
ਚੱਲ ਤੁਸੀਂ ਮਿੰਨਤਾਂ ਕਰੀ ਜਾਂਦੇ ਹੋ, ਤੁਹਾਨੂੰ ਮੈਂ ਚੱਲ ਐਂ ਕਰ ਪਹਿਲਾਂ, ਐਂ ਨਹੀਂ ਫਿਰ ਗੱਲ ਬਣਦੀ ਬਈ।
ਕਿਵੇਂ ਬਈ ਯਾਰ?
ਪਾਪੇ ਦੀ ਸਹੁੰ ਖਾ ਪਹਿਲਾਂ।
ਪਾਪੇ ਦੀ?
ਹਾਂ।
ਸਹੁੰ ਆ, ਇਹਦੀ ਖੁਸ਼ੀ ਦੀ ਸਹੁੰ ਲੱਗੇ।
ਸਹੁੰ ਨਹੀਂ, ਪਾਪੇ ਦੀ ਸਹੁੰ ਖਾ ਵੀ ਗਾਣਾ ਲੀਕ, ਮੇਰਾ ਗਾਣਾ ਲੀਕ ਨਹੀਂ ਹੋਣਾ ਚਾਹੀਦਾ ਫਿਰ।
ਚੱਲ, ਚੱਲ, ਪਾਪੇ ਦੀ ਸਹੁੰ ਯਾਰ।
ਸੁਣਾ ਦਾਂ ਫਿਰ ਤੈਨੂੰ?
ਹਾਂ, ਖੜ ਜਾ, ਅਸੀਂ ਤਾਂ ਆਈਏ ਕੰਧ ਤੇ ਬਹਿ ਕੇ ਆਏ।
ਮੈਂ ਬਰਾਬਰ ਨਹੀਂ ਬਹਿੰਦਾ ਬੰਦਾ। ਮੈਂ ਬਰਾਬਰ ਬੰਦਾ ਨਹੀਂ ਬਹਿੰਦਾ। ਉੱਥੇ ਖੜ ਕੇ ਸੁਣੋ।
ਨਹੀਂ ਯਾਰ।
ਨਾ, ਨਾ, ਉੱਥੇ ਖੜ ਕੇ ਸੁਣੋ।
ਧੁੱਪ ਵਿੱਚ ਤੂੰ ਲਾਲ ਹੋਵੇਂ ਤੇ ਛਾਵੇਂ ਹੋਵੇਂ ਚਿੱਟੀ।
ਠੀਕ ਆ।
ਅੱਖ ਤੇਰੀ ਦਾ ਨਸ਼ਾ ਕਰਕੇ ਦਾਰੂ ਲੱਗੇ ਫਿੱਕੀ। ਤੁਰਦੀ ਦਾ ਲੱਕ ਝੂਟੇ ਖਾਵੇ, ਨਾਲੇ ਚੂੰ ਚੂੰ ਕਰਦੀ ਜੁੱਤੀ। ਦਿਲ ਵਿੱਚ ਵਸ ਗਈ ਨੀ ਤੂੰ ਸੱਚੀ ਮੁੱਚੀ, ਦਿਲ ਵਿੱਚ ਵਸ ਗਈ ਨੀ।
ਵਾਹ ਵੀ ਵਾਹ।
ਹਾਂ ਬਈ।
ਇਹ
ਤਾਂ ਫਿਰ ਆਈਂ ਆ, ਕਲਮ ਤਾਂ ਮੇਰੀ ਫਿਰ ਆਈਂ ਆ, ਇੱਕ ਵਾਰੀ ਜਦੋਂ ਐਂ ਘੁਮਾ ਦਈਏ ਨਾ ਕਲਮ, ਤੇ ਸ਼ਾਇਰੀਆਂ ਦੇ ਢੇਰ ਲੱਗ ਜਾਂਦੇ ਆ।
ਠੀਕ ਆ।
ਤੇ ਤੁਸੀਂ ਜਾਓ ਹੁਣ ਕਿਰਪਾ ਕਰਕੇ, ਤੇ ਮੈਨੂੰ ਬਾਕੀ ਦੀ ਕਾਰਵਾਈ ਪਾਉਣ ਦੇ, ਤੇ ਟੱਪ ਜਾਓ ਤੁਸੀਂ ਬਾਹਰ।
ਯਾਰ ਐਂ ਕਿਉਂ ਕਰਦਾ ਯਾਰ ਬਈ ਯਾਰ, ਹੋਰ ਸੁਣਾ ਦੇ ਇੱਕ ਅੱਧਾ ਨਹੀਂ?
ਹੋਰ ਹੈ ਨਹੀਂ, ਵਗ ਜਾਓ ਤੁਸੀਂ, ਤੁਰਦੇ ਲੱਗੋ ਇੱਥੋਂ।
ਯਾਰ ਐਂ ਬੋਲਦਾ ਕਿਵੇਂ ਯਾਰ ਇਹ?
ਕਰਨਾ।
ਕੀ ਕਹਿੰਦਾ ਓਏ?
ਟਾਈਮ ਚੱਕਣਾ ਪਊ ਨਾ ਕੋਈ।
ਕਰਨਾ ਪਊ ਕੰਮ।
ਹਾਂ।
ਕੀ ਕਰ ਲਓਗੇ ਓ ਮਲੰਗੋ?
ਹੈਂ?
ਕੀ ਕਰ ਲਓਗੇ?
ਤੈਨੂੰ ਪਤਾ ਨਹੀਂ ਬਿੱਲਾ।
ਪਤਾ ਨਹੀਂ ਯਾਰ।
ਸਾਡੇ ਪਿੰਡ ਵਾਲੀ ਨਹਿਰ ਦਾ ਤੈਨੂੰ ਪਤਾ ਨਹੀਂ।
ਤੁਰਦੇ ਲੱਗੋ।
ਪਤਾ ਨਹੀਂ ਨਹਿਰ ਦਾ।
ਹਾਂ।
ਵਗ ਜਾਓ, ਵਗ ਜਾਓ।
ਤੂੰ ਯਾਰ ਐਂ ਕਿਵੇਂ ਕਰਦਾ ਯਾਰ?
ਵਗ ਜਾਓ, ਵਗ ਜਾਓ।
14.5 ਲੱਖ ਦਾ ਟੰਗਿਆ।
ਵਗ ਜਾਓ, ਕੰਮ ਕਰਨ ਦੇ ਮੈਨੂੰ।
ਕੋਈ ਨਾ, ਵੇਖਾਂਗੇ ਤੈਨੂੰ।
ਬਣਦੀ ਹੈ ਕੀ ਆ ਹੁਣ?
ਯਾਰ ਛੋਹਰ ਜਿਹੇ ਯਾਰ ਐਂ ਕਾਹਤੋਂ ਕਹਿ ਗਏ ਯਾਰ, ਕੀ ਗੱਲ ਹੋ ਸਕਦੀ ਹੈ ਯਾਰ? ਇੱਕ ਤਾਂ ਕਹਿੰਦਾ ਨਹਿਰ ਵਾਲੀ, ਨਹਿਰ ਵਾਲੀ, ਯਾਰ ਮੇਰੀ ਤਾਂ ਅੱਖ ਹੀ ਫੜਕੀ ਜਾਂਦੀ ਆ। ਤੇ ਦੂਜਾ ਕਹਿੰਦਾ ਮੇਰੇ ਕੋਲੇ ਡੱਬ 'ਚ ਲੱਗਿਆ ਕੋਈ, ਯਾਰ ਭਾਣਾ ਨਾ ਵਰਤੇ ਜੇ, ਮੈਨੂੰ ਕੋਈ ਵਹਿਮ ਜਿਹਾ ਹੋ ਰਿਹਾ।
ਕਿਵੇਂ ਮੂੰਹ ਜਿਹਾ ਉੱਡਿਆ ਪਿਆ ਓਏ?
ਕੀ ਦੱਸਾਂ ਯਾਰ ਤੈਨੂੰ ਯਾਰ, ਉਹ ਛੋਹਰ ਜਿਹੇ ਟੱਕਰੇ ਸੀ ਯਾਰ ਮੈਨੂੰ ਤਾਂ ਯਾਰ।
ਅੱਛਾ।
ਤੇ ਉਹ ਕਹਿੰਦੇ ਯਾਰ ਗਾਣੇ ਗੁਣੇ ਜਿਹੇ ਲਿਖ ਲੈਨਾ ਤੂੰ। ਮੈਨੂੰ ਕਹਿੰਦੇ ਤੂੰ ਗਾਣਾ ਸੁਣਾ ਦੇ।
ਅੱਛਾ।
ਮੈਂ ਕਿਤੇ ਗਾਣਾ ਸੁਣਾਤਾ, ਉਹ ਖਹਿੜੇ ਪੈ ਗਏ ਯਾਰ ਮੇਰੇ, ਕਹਿੰਦੇ ਹੋਰ ਸੁਣਾ। ਮੈਂ ਕਿਹਾ ਬਾਈ ਤੁਰਦੇ ਲੱਗੋ ਇੱਥੋਂ, ਮੈਨੂੰ ਕੰਮ ਕਰ ਲੈਣ ਦਿਓ, ਮੈਥੋਂ ਧੱਕੇ ਧੁੱਕੇ ਵੱਜ ਗਏ।
ਅੱਛਾ।
ਤੇ ਮੈਨੂੰ ਪਤਾ ਨਹੀਂ ਐਂ ਜਿਹੀ ਗੱਲ ਕਹਿ ਗਏ ਯਾਰ ਵੀ ਨਹਿਰ ਵਾਲੀ ਗੱਲ, ਨਹਿਰ ਵਾਲੀ, ਨਹਿਰ ਵਾਲੀ ਗੱਲ ਕਹਿ ਗਏ।
ਅੱਛਾ, ਕਿ ਉਹ ਤਾਂ ਭੈਣਾ ਬੰਦੇ ਖਤਰਨਾਕ ਆ।
ਅੱਛਾ, ਸਹੁੰ ਖਾ।
ਸੱਚੀ।
ਮੈਂ
ਉਹ ਤਾਂ ਭੈਣਾ ਬਾਹਲੇ ਉਹਨਾਂ ਨੇ ਉਹ ਕਰਿਆ ਕਾਂਡ।
ਮੈਂ ਤਾਂ ਪਹਿਲਾਂ ਹੀ ਮੇਰਾ ਸਿਰ ਫੜਕੀ ਜਾਂਦਾ ਬਾਈ ਬਣ ਕੇ ਮੈਨੂੰ।
ਬੋਲੇ ਤਾਂ ਨਹੀਂ ਕੁਝ?
ਮੈਨੂੰ ਕਹਿ ਕੇ ਗਏ ਆ ਮੇਰੇ ਡੱਬ 'ਚ ਟੰਗਿਆ, ਨਹਿਰ ਵਾਲਾ ਕਾਂਡ ਕਰ ਲਾ। ਨਹਿਰ ਵਾਲਾ ਮੈਨੂੰ ਦੱਸ ਕੀ ਗੱਲ ਕੀ ਆ ਮੈਨੂੰ ਨਹਿਰ ਵਾਲੀ।
ਨਹਿਰ ਵਾਲੀ ਤਾਂ ਉਹਨਾਂ ਨੇ ਯਾਰ ਬੰਦੇ ਬੰਦੇ ਵਾਹਵਾ ਮਾਰੇ ਆ ਉੱਥੇ। ਅੱਛਾ। ਘੇਰ ਘੇਰ ਕੇ ਮਾਰਦੇ ਆ, ਜਿਹਨੂੰ ਕਹਿ ਦਿੰਦੇ ਆ।
ਹੁਣ ਮੈਨੂੰ ਬਾਈ, ਮੈਂ ਕੁਛ ਨਹੀਂ ਮੈਨੂੰ ਪਤਾ ਲੱਗਦਾ ਕਿ ਮੈਂ ਕੀ ਕਰਾਂ। ਮੈਨੂੰ ਹੁਣ ਅੱਗਾ ਹੱਲ ਦੱਸ ਇਹਦਾ, ਮੈਂ ਹੱਲ ਕੀ ਕਰਾਂ?
ਹੱਲ ਯਾਰ।
ਮੈਂ ਮਾਫੀ ਮੰਗ ਲਾਂ ਜਾ ਕੇ?
ਹਾਂ, ਜਾਂ ਤਾਂ ਮਾਫੀ ਮੰਗ ਲਾ।
ਹਾਂ।
ਮਾਫੀ ਮੰਗੀ ਆ, ਮਾਫ ਕਰ ਹੀ ਦੇਣ ਫਿਰ ਤਾਂ।
ਤੇ ਜੇ ਨਾ?
ਕੀ ਬੋਲ ਕੇ ਕੀ ਗਏ?
ਮੈਨੂੰ ਤਾਂ ਐਂ ਕਹਿ ਕੇ ਗਏ ਆ, ਬਸ ਤੇਰੇ ਨਾਲ ਤਾਂ ਨਹਿਰ ਨਾਲ ਕਾਂਡ ਹੀ ਕਰਨਾ, ਨਹਿਰ ਵਾਲੇ।
ਨਹਿਰ ਵਾਲਾ ਕਹਿ ਕੇ ਗਏ? ਅੱਛਾ ਗਏ। ਮੈਂ ਤੈਨੂੰ ਗੱਲ ਦੱਸਦਾ, ਜਿਹੜਾ ਉਹ ਇੰਦਰ ਕਾ ਸੁਖਪਾਲਾ ਨਹੀਂ ਸੀਗਾ?
ਹਾਂ, ਆਪਣਾ ਇੱਧਰ ਆ, ਘਰ ਆ ਇੱਧਰ।
ਹਾਂ, ਉਹ ਉਹਨਾਂ ਨੇ ਨਹਿਰ 'ਚ ਵੱਢ ਕੇ ਸੁੱਟਤਾ ਸੀਗਾ।
ਢਾਣੀ 'ਚ। ਉਹਨੂੰ ਉਹਨਾਂ ਨੇ ਸੁੱਟਿਆ ਸੀ?
ਉਹਨਾਂ ਨੇ ਸੁੱਟਿਆ ਸੀਗਾ।
ਬਾਈ ਮੈਨੂੰ ਬਚਾ ਯਾਰ, ਮੈਨੂੰ ਬਚਾ ਯਾਰ, ਮੈਨੂੰ ਡਰ ਲੱਗੀ ਜਾਂਦਾ, ਮੈਨੂੰ ਦੱਸ।
ਮੇਰੀ ਗੱਲ ਸੁਣ, ਉਹਨਾਂ ਨੂੰ ਨਾ ਪੈਸੇ ਪੂਸੇ ਦੇ ਕੇ ਆਪਾਂ ਕੇਰਾਂ ਟਿਕਾ ਲੈਨੇ ਆਂ, ਪੈਸੇ ਪੂਸੇ ਦੇ ਕੇ ਮਨਾਉਂਦੇ ਆਂ ਆਪਾਂ ਉਹਨਾਂ ਨੂੰ।
ਕਿੰਨੇ ਕੁ ਪੈਸੇ ਲੈਣਗੇ ਬਾਈ?
ਮਾੜੇ ਮੋਟੇ ਦੇ ਦਾਂਗੇ, ਮੰਨ ਜਾਣਗੇ। ਉਹ ਨਸ਼ੇ ਨੁਸ਼ੇ ਕਰਦੇ ਹੁੰਦੇ ਆ।
ਤੈਨੂੰ ਜਾਣਦੇ ਆ, ਤੂੰ ਗੱਲ ਕਰ ਲੈ ਬਾਈ, ਤੂੰ ਉਹਨੂੰ ਕਹਿ ਦੀਂ ਯਾਰ ਜੇ ਤਾਂ।
ਗੱਲ ਕਰ ਲੈਨੇ ਆਪਾਂ, ਕੋਈ ਨਹੀਂ।
ਗੱਲ ਕਰ ਲਈ ਯਾਰ, ਐਂ ਕਰ ਲਈ ਯਾਰ।
ਹੋਰ ਆਪਾਂ ਪੈਸੇ ਪੂਸੇ ਦੇ ਕੇ ਸਾਰ ਲੈਨੇ ਆ ਯਾਰ।
ਦੇਖ ਲਈ ਯਾਰ, ਜੇ ਸਰਦਾ ਤਾਂ ਯਾਰ, ਮੈਨੂੰ ਤਾਂ ਡਰ ਜਾ ਲੱਗੀ ਜਾਂਦਾ ਯਾਰ, ਮੈਥੋਂ ਤਾਂ ਗਾਣੇ ਵੀ ਨਹੀਂ ਲਿਖੀ ਜਾਂਦੇ ਹੁਣ।
ਅੱਛਾ ਕਿ?
ਹੋਰ ਮੈਨੂੰ ਤਾਂ ਡਰ ਲੱਗੀ ਜਾਂਦਾ ਹੈਗਾ, ਮੈਂ ਤਾਂ ਘਰੇ ਵੀ ਨਹੀਂ ਗਿਆ ਹੈਗਾ, ਮੈਂ ਤਾਂ ਸਿੱਧਾ ਤੇਰੇ ਕੋਲੇ ਆ ਗਿਆ।
ਘਰੇ ਗਿਆ ਨਹੀਂ?
ਮੈਂ ਘਰੇ ਨਹੀਂ ਗਿਆ।
ਕਦੋਂ ਕਿਸੇ?
ਮੇਰੇ ਕੋਲੇ ਹੋ ਗਿਆ ਅੱਧੇ ਘੰਟੇ ਪਹਿਲਾਂ ਆਏ ਸੀ ਉਹ।
ਹਾਂ।
ਤੇ ਉਹ ਮੈਨੂੰ ਵਾਹਵਾ ਕੁਝ ਬੋਲ ਗਏ ਯਾਰ।
ਅੱਛਾ।
ਹਾਂ।
ਚੱਲ ਕੋਈ ਨਹੀਂ, ਆਪਾਂ ਕਰ
ਮੈਥੋਂ ਧੱਕੇ ਧੁੱਕੇ ਵੱਜ ਗਏ ਯਾਰ, ਮੈਨੂੰ ਡਰ ਲੱਗੀ ਜਾਂਦਾ।
ਧੱਕੇ ਨਹੀਂ ਮਾਰਨੇ ਸੀ ਯਾਰ।
ਮੈਨੂੰ ਪਤਾ ਨਹੀਂ ਸੀ ਬਾਈ ਬੰਦੇ ਇੰਨੇ ਖਤਰਨਾਕ ਆ ਉਹ।
ਅੱਛਾ।
ਫਿਰ ਮੈਂ ਨਾ ਮਾਰਦਾ।
ਚੱਲ ਕੋਈ ਨਹੀਂ।
ਮੈਨੂੰ ਤਾਂ ਐ ਸੀਗਾ ਉਹ ਗਲੀ ਦੇ ਲਾਂਦਰੂ ਖਾਦਰੂ ਹੋਣਗੇ ਕਿਤੇ, ਤੰਗ ਕਰੀ ਜਾਂਦੇ ਹੋਣਗੇ।
ਤੂੰ ਵੀ ਬਾਹਲਾ ਚੱਲ ਜਾਂਦਾ।
ਮੈਨੂੰ ਪਤਾ ਨਹੀਂ ਸੀ ਬਾਈ ਯਾਰ, ਇੱਕ ਤਾਂ ਨਾ ਯਾਰ ਨਾ ਮਸ਼ਹੂਰ ਬੰਦੇ ਦਾ ਟਾਈਮ ਹੈ ਨਹੀਂ ਅੱਜ ਕੱਲ ਯਾਰ। ਜਦੋਂ ਬੰਦਾ ਮਾੜਾ ਜਿਹਾ ਮਸ਼ਹੂਰ ਹੋ ਜਾਏ ਨਾ, ਉਦੋਂ ਨਾ ਦੁਨੀਆ ਜਿਉਣ ਨਹੀਂ ਦਿੰਦੀ।
ਮਾਰੇ ਆ, ਕਈ ਮਾਰੇ ਉਹਨਾਂ ਨੇ।
ਉਦੋਂ ਨਾ ਦੁਨੀਆ ਨਹੀਂ ਜਿਉਣ ਦਿੰਦੀ ਜਦੋਂ ਬੰਦਾ ਮਸ਼ਹੂਰ ਹੋ ਜਾਏ।
ਉਹੀ ਤਾਂ ਗੱਲ ਆ। ਮੇਰੀ ਗੱਲ ਸੁਣ।
ਹਾਂ, ਦੱਸ ਯਾਰ।
ਮੈਨੂੰ ਨਾ ਕੋਈ ਨੰਬਰ ਦੇ ਕੇ ਗਿਆ ਸੀਗਾ ਉਹਨਾਂ ਦਾ।
ਤੇਰੇ ਕੋਲ ਨੰਬਰ?
ਦੇਖਦਾ।
ਹਾਂ ਬਾਈ ਯਾਰ, ਦੇਖ ਯਾਰ ਨੰਬਰ।
ਮੈਂ ਦੇਖਦਾ, ਇਹ ਪਿਆ ਹੋਇਆ ਤਾਂ।
ਦੇਖ, ਦੇਖ ਯਾਰ, ਨੰਬਰ ਦੇਖ ਯਾਰ। ਹੋਰ ਯਾਰ।
ਲੈ ਓਏ, ਨੰਬਰ ਤਾਂ ਹੈਗਾ ਗਾ।
ਹੈਗਾ ਨੰਬਰ?
ਲਾ ਕੇ ਦੇਖ।
ਕੀ ਨਾਮ ਕੀ ਹੈ ਯਾਰ ਉਹਨਾਂ ਦਾ?
ਇਹ ਪੀਟੀ ਗੈਂਗ ਆ, ਪਤਾ ਨਹੀਂ।
ਹਾਂ, ਨੰਬਰ ਇਹ ਪਰਚੀ ਤੇ ਵੀ ਪੀਟੀ ਗੈਂਗ ਲਿਖਿਆ ਪਿਆ।
ਪੀਟੀ ਗੈਂਗ ਆ, ਹਾਂ। ਮੈਨੂੰ ਨਾ ਕਿਸੇ ਕੋਈ ਬੰਦਾ ਦੇ ਕੇ ਗਿਆ ਸੀ ਪਹਿਲਾਂ।
ਚੱਲ ਮੈਂ ਲਾ ਕੇ ਦੇਣਾ ਨੰਬਰ ਯਾਰ।
ਨੰਬਰ ਲਾ।
ਲਾਉਣਾ। ਇਹ ਨਹਿਰ ਵਾਲੀ ਗੈਂਗ ਆਈ ਜਾਂਦਾ ਯਾਰ ਇਹ ਤੇ।
ਅੱਛਾ ਕਿ ਨਹਿਰ ਵਾਲੀ ਗੈਂਗ ਤਾਂ ਹੀ ਭਰਿਆ ਹੋਊਗਾ।
ਆਹ ਦੇ ਉਸਤਾਦ, ਕਿੰਨੇ ਘੈਂਟ ਸੰਦ ਆ ਉਹਨਾਂ ਕੋਲ।
ਆਹੀ ਲਿਆਉਣੇ ਆਪਾਂ ਨੂੰ ਯਾਰ।
ਆਪਾਂ ਵੀ ਆਹੀ ਲਿਆਉਣੇ ਆ, 32 ਬੋਰ ਦੇ ਹੀ ਲਿਆਉਣਾ ਆਪਾਂ ਵੀ।
ਸਹੀ ਹੈ।
ਟਾਕੀ ਪਾਉਣੀ ਆ ਪਿੰਡ 'ਚ।
ਆ ਕਿਹਦਾ ਫੋਨ ਆਈ ਜਾਂਦਾ ਯਾਰ? ਚੱਕ ਕੇ ਦੇਖ, ਜੀਰੋ ਮਾਈ ਬਾਵਾ ਯਾਰ।
ਖਾਸ ਨਹੀਂ ਹੈ ਨਾ ਜੀਰੋ। ਲੈ ਉਸਤਾਦ, ਗੱਲ ਕਰੇ।
ਹਾਂ, ਕਰਾ ਯਾਰ।
ਆ ਚੱਕ ਲੈ, ਚੱਕ ਲੈ। ਹੈਲੋ ਬਾਈ, ਪੀਟੀ ਗੈਂਗ ਤੋਂ ਬੋਲਦੇ ਹੋ?
ਕਿਹੜਾ ਬੋਲਦਾ ਤੂੰ?
ਬਾਈ, ਮੈਂ ਤਾਂ ਸੁੱਖਾ ਲਿਖਾਰੀ ਬੋਲਦਾ ਬਾਈ, ਮੇਰੇ ਤੋਂ ਗਲਤੀ ਹੋ ਗਈ ਯਾਰ ਬਾਈ, ਮਾਫ ਕਰ ਦਿਓ ਯਾਰ, ਤੁਹਾਨੂੰ ਵਾਹਵਾ ਕੁਝ ਬੋਲਿਆ ਗਿਆ ਯਾਰ।
ਦੁਬਾਰੇ ਆਖੀਂ, ਕੀ ਕਹਿੰਦਾ ਸੀ? ਸੁਣਿਆ ਨਹੀਂ ਮੈਨੂੰ।
ਮੈਂ ਤਾਂ ਬਾਈ ਐਂ ਕਹਿੰਦਾ ਸੀ ਯਾਰ, ਮੇਰੇ ਤੋਂ ਗਲਤੀ ਹੋ ਗਈ ਬਾਈ, ਤੁਹਾਨੂੰ ਧੱਕੇ ਵੱਜ ਗਏ ਯਾਰ, ਮੈਨੂੰ ਮਾਫ ਕਰ ਦਿਓ ਬਾਈ ਯਾਰ, ਅੱਗੇ ਤੋਂ ਨਹੀਂ ਕਰਦਾ। ਤੁਹਾਨੂੰ ਗਾਣੇ ਮੈਂ ਵਾਧੂ ਸੁਣਾ ਦੂੰ ਬਾਈ ਬਣ ਕੇ, ਮਾਫ ਕਰ ਦਿਓ ਯਾਰ।
ਸਾਡੀ ਗਰੁੱਪ 'ਚ ਮਾਫੀ
ਸਾਡੀ ਗਰੁੱਪ 'ਚ ਮਾਫੀ ਦਾ ਕੋਈ ਅਸੂਲ ਨਹੀਂ ਸ਼ੇਰਾ।
ਬਾਈ, ਫਿਰ ਜਿਵੇਂ ਕਹੋਗੇ ਉਵੇਂ ਕਰ ਲਾਂਗੇ, ਜੇ ਪੈਸੇ ਲੈਣੇ ਤੁਸੀਂ ਪੈਸੇ ਲੈ ਲਓ ਯਾਰ, ਜਿਵੇਂ ਕਹੋਗੇ ਕਰ ਲਾਂਗੇ।
ਨਾ, ਹੁਣ ਤੂੰ ਧੱਕੇ ਮਾਰੇ ਸੀ ਤੇ ਆਪਦੀ ਫਿਰ ਭੁਗਤ ਹੋਣਾ।
ਹਾਂ।
ਬਾਈ, ਮੈਨੂੰ ਮਾਫ ਕਰ ਦਿਓ, ਗਲਤੀ ਹੋ ਜਾਂਦੀ, ਬੰਦੇ ਤੋਂ ਹੁੰਦੀ ਗਲਤੀ ਯਾਰ।
ਨਾ ਨਾ, ਤੇਰੇ ਨਾਲ ਹੁੰਦਾ ਤਾਂ ਦੇਖੀਂ ਹੁਣ ਕੀ ਆ।
7.5 ਕਰੋੜ ਰੁਪਏ ਲਾਵਾਂਗੇ ਅਸੀਂ ਉਹ ਵੀ।
ਹਾਂ।
ਬਾਈ, ਇੰਨੇ ਤਾਂ ਹੈ ਨਹੀਂ ਯਾਰ ਮੇਰੇ ਕੋਲੇ, ਮੇਰੇ ਕੋਲ ਤਾਂ 20 ਰੁਪਏ ਆ ਯਾਰ।
ਇਦੂੰ ਘੱਟ ਤਾਂ ਫਿਰ ਹੁੰਦੇ ਵੀ ਨਹੀਂ ਸਾਡੇ ਕੋਲ।
ਬਾਈ, ਕੱਲ ਨੂੰ ਪੈਸੇ ਆ ਜਾਣਗੇ ਯਾਰ, 20,000 ਰੁਪਏ ਯਾਰ, ਤੇ ਕੱਲ ਨੂੰ ਲੈ ਲਿਓ।
ਤੇਰੇ ਕੋਲ ਤਾਂ ਘੰਟੇ ਹੀ ਆ ਬਸ ਹੁਣ।
ਹੈਲੋ, ਹੈਲੋ, ਫੋਨ ਹੀ ਕੱਟਤਾ ਯਾਰ ਬਾਈ।
ਕੱਟ ਵੀ ਦਿੱਤਾ ਕਿ?
ਉਹ ਬੰਦੇ ਮਾਫ ਕਰਨ ਵਾਲੇ ਹੈ ਨਹੀਂ ਯਾਰ।
ਬੋਲੇ ਨਹੀਂ।
ਮੈਨੂੰ ਯਾਰ ਕਿਤੇ ਭੱਜਣਾ ਪਊਗਾ ਬਾਈ, ਮੈਂ ਭੱਜਦਾ ਯਾਰ ਕਿਸੇ ਪਾਸੇ ਯਾਰ, ਮੈਂ ਜਾਨਾ ਬਾਈ, ਮੈਂ ਜੁੱਲੀ ਬਿਸਤਰਾ ਚੱਕਦਾ।
ਆ ਜਾ ਤਾਂ। ਆ ਪਾਣੀ ਮਾਰ, ਛਿੱਟੇ ਮਾਰ। ਬਹੁਤ ਚਿਰ ਹੋ ਗਿਆ। ਆ ਗਿਆ ਹੋਸ਼? ਖੜਾ ਹੋ।
ਭੱਜਦਾ ਕਿੱਧਰ ਸੀ?
ਮੈਨੂੰ ਛੱਡ ਦਿਓ।
ਇਹ ਦਿਨ ਨੇੜੇ ਆ ਗਏ।
ਮੈਨੂੰ ਮਾਫ ਕਰ ਦਿਓ, ਮਾਫ ਕਰ।
ਮਾਫੀਆਂ ਨਹੀਂ। ਹਾਂ।
ਤੈਨੂੰ ਕਿਹਾ ਸੀ ਨਾ, ਨਹਿਰ ਤੇਰੇ ਕੋਲੇ ਨੇੜੇ ਹੀ ਆ।
ਹਾਂ, ਧੱਕੇ ਮਾਰੇ ਸੀ ਤੂੰ।
ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਨਹੀਂ ਤੁਹਾਡਾ।
ਤੇਰੀ ਰੱਬ ਨਾਲ ਹੈਲੋ ਹੁਣ ਕਰਾ।
ਕਰਾ ਕੇ ਹਟਾਂਗੇ ਤੇਰੀ ਹੁਣ।
ਆਪਣੇ।
ਬਾਈ, ਬਾਈ, ਨਾ ਮਾਰੋ ਬਾਈ, ਬਾਈ।
ਇਹਦਾ ਹੁੰਦੀ ਦੇਖੀ ਗਈ ਆ ਹੁਣ।
ਮਾਫ ਕਰ ਦਿਓ, ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ। ਨਾ ਯਾਰ, ਤੁਹਾਨੂੰ ਬਾਈ ਮੈਂ ਪੈਸੇ ਦੇ ਦੂੰ।
7 ਕਰੋੜ।
ਐਂ ਹੁੰਦਾ ਫਿਰ, ਬੈਲੀਆਂ ਨਾਲ ਪੰਗਾ ਲਏਗਾ। ਮੈਂ ਆਖਿਆ ਸੀ।
ਚੱਕੋ ਇਹਨੂੰ ਵੀ ਨਹਿਰ 'ਚ ਹੀ ਟਪਾ ਕੇ ਆਈਏ।
ਚੱਲ, ਇਹਦਾ ਵੀ ਨਹਿਰ ਵਾਲਾ ਕੰਮ ਕਰ ਹੀ ਦਿੰਦੇ ਆ। ਚੱਲ ਚੱਕ ਇਹਨੂੰ ਫਿਰ।
ਆਪਣਾ ਹਥਿਆਰ।
ਚੱਕ ਇਹਨੂੰ।
ਹੁਣ ਗੱਡੀ ਲਈ।
ਗੱਡੀ ਲੈ ਕੇ ਆਉਣਾ, ਚੱਲ।
ਚਲੋ।